ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਨਮੁਖ ਤੁਹਾਡੇ ਦੋਸਤ ਆਸਵੀਰ ਕੌਰ ਜਲ ਹਾਜ਼ਰ ਹੋਏ ਹਾਂ ਜੀ ਪੰਜਾਬੀ ਕਹਾਣੀ ਲੈ ਕੇ ਬਹੁਤ ਹੀ ਸੋਹਣੀ ਕਹਾਣੀ ਧੀ ਦੇ ਦਰਦ ਨੂੰ ਬਿਆਨ ਕਰਦੀ ਕਹਾਣੀ ਇਹ ਕਹਾਣੀ ਸਿਮਮੀ ਪ੍ਰੀਤ ਕੌਰ ਦੀ ਕਲਮ ਤੋਂ ਤੈਨੂੰ ਦੂਰ ਵਿਆਹ ਇੱਕ ਬਾਪ ਦੀ ਆਪਣੀ ਧੀ ਦੇ ਪ੍ਰਤੀ ਨਫ਼ਰਤ ਨੂੰ ਦਰਸਾਉਂਦੀ ਏ ਕਹਾਣੀ ਕਿਰਪਾ ਕਰਕੇ ਕਹਾਣੀ ਨੂੰ ਅਖੀਰ ਤੱਕ ਜਰੂਰ ਸੁਣਨਾ ਜੀ ਸ਼ੁਰੂ ਕਰਦੇ ਹਾਂ ਜੀ ਸਿਮੀ ਪ੍ਰੀਤ ਕੌਰ ਦੀ ਕਲਮ ਤੋਂ ਪੰਜਾਬੀ ਕਹਾਣੀ ਤੈਨੂੰ ਦੂਰ ਵਿਆਹੋਂ ਤੈਨੂੰ ਦੂਰ ਵਿਆਹੋਂ ਜਦੋਂ ਮੈਂ ਮਾਂ ਤੋਂ ਕੁਝ ਖਾਣ ਲਈ ਮੰਗਦੀ ਜਾਂ ਫਿਰ ਮੇਰੀ ਆਵਾਜ਼ ਕਿਸੇ ਹੋਰ ਗੱਲੋਂ ਬਾਪੂ ਦੇ ਕੰਨਾਂ 'ਚ ਆ ਪੈਂਦੀ ਤੈਨੂੰ ਦੂਰ ਵਿਆਹੋਂ ਸ਼ਬਦ ਮੇਰੇ ਲਈ ਸੁਗਾਤ ਹੀ ਸਨ ਬਾਪੂ ਮੇਰੇ ਨਾਲ ਕੋਈ ਹੋਰ ਗੱਲ ਤਾਂ ਕਰਦਾ ਨਹੀਂ ਸੀ ਭਾਵੇਂ ਇਹ ਸ਼ਬਦ ਮੇਰੇ ਮਨ ਨੂੰ ਚੰਗੇ ਨਹੀਂ ਲੱਗਦੇ ਸਨ ਪਰ ਮਨ ਨੂੰ ਇੱਕ ਤਸੱਲੀ ਸੀ ਕਿ ਬਾਪੂ ਦੀ ਜ਼ੁਬਾਨ ਤੇ ਮੇਰੇ ਲਈ ਅੱਖਾਂ ਭਰੀ ਮੈਂ ਇਨਾਂ ਪਲਾਂ ਨੂੰ ਚਿੱਤੇ ਕਰ ਰਹੀ ਸਾਂ ਅੱਜ ਮੈਂ ਬਾਪੂ ਨੂੰ ਜਾ ਕੇ ਆਖਾਂਗੀ ਆ ਉੱਠ ਦੇਖ ਬਾਪੂ ਮੈਂ ਦੂਰੋਂ ਆਈ ਹਾਂ ਤੈਨੂੰ ਮਿਲਣ ਜੇ ਨਾ ਉਠਿਆ ਤਾਂ ਬਾਹੋਂ ਫੜ ਉਠਾਵਾਂਗੀ ਤੇ ਪੁੱਛਾਂਗੀ ਬਾਪੂ ਲੇ ਲਿਆ ਬਦਲਾ ਕਿਸੇ ਜਨਮ ਦਾ ਕੱਢ ਲਈ ਦਿਲ ਦੀ ਭੜਾਸ ਹੋ ਗਿਆ ਦਿਲ ਰਾਜ਼ੀ ਤੇਰਾ ਮੈਨੂੰ ਦੂਰ ਵਿਆਕੇ ਫਿਰ ਇੱਕ ਸੱਚ ਨੇ ਮੈਨੂੰ ਸੁਪਨੇ ਚੋਂ ਕੱਢ ਕੇ ਹਕੀਕਤ ਵਿੱਚ ਲਿਆਂਦਾ ਬਾਪੂ ਨੂੰ ਕਿੱਥੋਂ ਉਠਾਏ ਲੈ ਉਠਾ ਲਾਂਗੀ ਉਹ ਤਾਂ ਸੌ ਗਿਆ ਗੂੜੀ ਨਿੰਦਰੀ ਅੱਜ ਦਿਲ ਕਰਦਾ ਸੀ ਖੰਭ ਲਾ ਕੇ ਉੱਡ ਜਾਵਾਂ ਤੇ ਬਾਪੂ ਦੀ ਲੋਥ ਤੇ ਤਾਂ ਹਾਂ ਮਾਰ ਕੇ ਰੋਮਾਂ ਪਰ ਗੱਡੀ ਤਾਂ ਆਪਣੇ ਚਾਲੇ ਤੁਰੀ ਜਾ ਰਹੀ ਸੀ। ਭਾਵੇਂ ਬਾਪੂ ਦੇ ਦਿਲ ਵਿੱਚ ਮੇਰੀ ਲਈ ਕੋਈ ਥਾਂ ਨਹੀਂ ਸੀ ਪਰ ਮੇਰੇ ਲਈ ਤਾਂ ਉਹ ਪਿਓ ਸੀ। ਇਸ ਪਿਓ ਨੇ ਮੈਨੂੰ ਨਾ ਕਦੇ ਧੀ ਵਾਲਾ ਦਰਜਾ ਦਿੱਤਾ ਤੇ ਨਾ ਹੀ ਕਦੀ ਪਿਆਰ। ਹੰਝੂ ਆਪ ਮੁਹਾਰੇ ਅੱਖੋਂ ਬਾਹਰ ਆ ਗਏ। ਮੈਂ ਆਪਣੇ ਰੋਮਾਂ ਨਾਲ ਹੰਝੂਆਂ ਨੂੰ ਬੋਚਿਆ। ਮੇਰੇ ਨਾਲ ਕਿਹੜਾ ਕੋਈ ਹੋਰ ਸੀ? ਆਸ-ਪਾਸ ਬੈਠੇ ਲੋਕਾਂ ਦੀ ਨਿਗਾ ਮੇਰੇ ਵੱਲ ਘੁੰਮ ਰਹੀ ਸੀ। ਉਹਨਾਂ ਵਿੱਚ ਮੇਰੇ ਨੇੜੇ ਬੈਠੇ ਲੋਕ ਦੇਸ਼ ਦੇ ਕਿਸੇ ਹੋਰ ਹੀ ਕੋਨੇ ਦੇ ਲੱਗਦੇ ਸਨ। ਉਹਨਾਂ ਦੀਆਂ ਗੱਲਾਂ ਮੇਰੀ ਸਮਝ ਤੋਂ ਬਾਹਰ ਸਨ। ਮੈਂ ਆਪਣਾ ਮੋਬਾਈਲ ਕੱਢ ਕੇ ਵੱਡੇ ਭਰਾ ਦਾ ਨੰਬਰ ਮਲਾਇਆ। ਵੀਰ ਮੈਨੂੰ ਸਟੇਸ਼ਨ ਤੋਂ ਆ ਕੇ ਲੈ ਜਾਹੀਂ। ਲਾਗੇ ਆ ਕੇ ਫਿਰ ਫੋਨ ਕਰ। ਮੇਰੀ ਗੱਲ ਨੂੰ ਵਿਚੋਂ ਹੀ ਕੱਟਦੇ ਹੋਏ ਉਹ ਬੋਲਿਆ। ਨਹੀਂ ਜੀਤੀਏ ਸਾਥੋਂ ਆ ਨਹੀਂ ਹੋਣਾ ਤੂੰ ਆਪੇ ਆ ਜਾਇ ਨਾਲੇ ਤੈਨੂੰ ਹੀ ਰਾਹ ਦਾ ਪਤਾ ਸਾਡਾ ਤਾਂ ਆਪਣਾ ਨਹੀਂ ਪਤਾ ਕਦੋਂ ਤੁਰੀਏ ਘਰੇ ਮਿਸਤਰੀ ਲਾਇਆ ਹੋਇਆ ਦਿਹਾੜੀ ਤਾਂ ਪੂਰੀ ਕਰਵਾਉਣੀ ਹੈ ਨਾ ਹੁਣ ਭਰਾ ਇੱਕੋ ਸਾ ਵਿੱਚ ਆਪਣੀ ਮਜਬੂਰੀ ਸੁਣਾ ਗਿਆ ਫਿਰ ਸੋਚਿਆ ਦੂਜੇ ਭਰਾ ਨੂੰ ਆਖ ਦਿੰਦੀ ਹਾਂ ਪਰ ਮਨ ਵਿੱਚ ਆੜੀ ਕਿ ਪਤਾ ਨਹੀਂ ਉਹ ਕੀ ਜਵਾਬ ਦੇ ਇਹ ਸੋਚ ਕੇ ਮੈਂ ਮੋਬਾਈਲ ਪਰਸ ਵਿੱਚ ਪਾ ਰਿਹਾ ਬਾਪੂ ਨੂੰ ਜਾ ਕੇ ਪੁੱਛਾਂਗੀ ਬਾਪੂ ਤੇਰੇ ਪੁੱਤਾਂ ਨੇ ਕਿੰਨੀ ਕ ਸੇਵਾ ਕੀਤੀ ਤੇਰੀ ਸ਼ੇਰ ਆਖਦਾ ਹੁੰਦਾ ਸੀ ਉਦੋਂ ਤਾਂ ਹੁਣ ਤੇਰੇ ਸ਼ੇਰ ਮੈਨੂੰ ਤਾਂ ਬਾਪੂ ਸ਼ਾਇਦ ਦੁਨੀਆ 'ਚ ਆਉਣ ਹੀ ਨਾ ਦਿੰਦਾ ਜਾਂ ਫਿਰ ਆਉਂਦਿਆਂ ਹੀ ਗਲਾ ਘੁੱਟ ਕੇ ਮਾਰ ਦਿੰਦਾ ਬਾਪੂ ਦੇ ਜਿੰਨਾ ਨਾਲ ਬੈਣੀ ਉੱਠਣੀ ਸੀ ਉਹ ਅੱਤ ਦੇ ਨੇ ਸ਼ੇੜੀ ਸੀ ਆ ਮੇ ਬਾਪੂ ਆਪ ਸ਼ਰਾਬ ਤੋਂ ਬਿਨਾ ਕੋਈ ਹੋਰ ਨਸ਼ਾ ਨਹੀਂ ਸੇ ਕਰਦਾ ਪਰ ਯਾਰੀ ਤਾਂ ਚੰਦਰੇ ਲੋਕਾਂ ਨਾਲ ਸੀ ਉਸ ਰਾਤ ਮਾਂ ਦਾ ਚਿੱਤ ਬਹੁਤ ਘਬਰਾ ਰਿਹਾ ਸੀ ਅਜੇ ਥੋੜੇ ਹੀ ਟੱਪੇ ਸਨ ਤੇ ਮਾਂ ਨੇ ਬਾਪੂ ਨੂੰ ਨਹੀਂ ਦੱਸਿਆ ਸੀ ਜੀ ਮੈਂ ਮਾਂ ਦੇ ਪੇਟ ਵਿੱਚ ਆ ਗਈ ਸਾਂ ਮਾਂ ਨੂੰ ਗੋਲੀ ਲਿਆ ਕੇ ਦੇਂਦਾ ਆਖ ਬੱਪੂ ਕੋੋਂ ਨਿਕਲੇ ਆ ਸੀ ਪਰ ਗੋਲੀ ਲਿਆਉਣ ਦੀ ਥਾਂ ਆਪਣੇ ਯਾਰਾਂ ਦੀ ਢਾਣੀ ਵਿੱਚ ਆ ਬੈਠਾ ਮਾਂ 2 ਘੰਟੇ ਉਡੀਕਦੀ ਰਹੀ ਜੁੰਡਲੀ ਦੀ ਆਪਸ ਵਿੱਚ ਲੜਾਈ ਹੋ ਗਈ ਨਸ਼ੇ ਨੇ ਹੋਸ਼ ਭਲਾ ਦਿੱਤੇ ਬਾਪੂ ਥੋੜਾ ਹੋਸ਼ ਵਿੱਚ ਸੀ ਤੇ ਉਸ ਨੇ ਬੜਾ ਸਮਝਾਇਆ ਬੁਝਾਇਆ ਪਰ ਹੱਥੋਂ ਪਾਈ ਹੁੰਦਿਆਂ ਇੱਕ ਜਣਾ ਬੁੜਕ ਗਿਆ ਪੁਲਿਸ ਨੇ ਸਾਰੇ ਜੁੰਡਲੀ ਨੂੰ ਕਤਲ ਦੇ ਕੇ ਸ ਵਿੱਚ ਅੰਦਰ ਕਰ ਦਿੱਤਾ ਜਦੋਂ ਬਾਪੂ ਬਾਹਰ ਆਇਆ ਤਾ ਮਾਂ ਮੈਨੂੰ ਵੇਖ ਜ਼ਹਿਰ ਉਗਲਣ ਲੱਗਿਆ ਮੇਰੇ ਪਿੱਛੋਂ ਕਿੱਥੇ ਯਾਰੀਆਂ ਪਾ ਲਈਆਂ ਕੀ ਦਾ ਪਾਪ ਮਾਲੇ ਇਹ ਸ਼ਬਦ ਅਸਹਿਸਨ ਪਰ ਆਪਣੀ ਔਲਾਦ ਦਾ ਸਬੂਤ ਉਸਨੇ ਦੇ ਦਿੱਤਾ ਫਿਰ ਬਾਪੂ ਨੇ ਨਵਾਂ ਢੂੰਗ ਕੱਢ ਲਿਆ ਇਹ ਮਨਹੂਸ ਕਰਕੇ ਮੈਨੂੰ ਜੇਲ੍ਹ ਜਾਣਾ ਪੈ ਗਿਆ ਇਹ ਤੇਰੇ ਢਿੱਡ ਚ ਬੜੀ ਤੇ ਮੈਂ ਜੇਲ੍ਹ ਸਾਡੇ ਖਾਨਦਾਨ ਨੇ ਕਦੇ ਥਾਣਿਆਂ ਦਾ ਮੂੰਹ ਨਹੀਂ ਸੀ ਵੇਖਿਆ ਇਹਨੂੰ ਮੇਰੇ ਤੋਂ ਪਰੇ ਹੀ ਰੱਖੀ ਮੇਰੇ ਮੂਹਰੇ ਨਾ ਆਉਣ ਦਈਏ ਇਹਨੂੰ ਬਾਪੂ ਮੈਂ ਪੁੱਛਣਾ ਚਾਹੁੰਦੀ ਸਾਂ ਕਿ ਉਹ ਜੇਲ੍ਹ ਗਿਆ ਤਾਂ ਆਪਣੀ ਗਲਤੀ ਕਰਕੇ ਮੇਰੇ ਜੰਮਣ ਕਰਕੇ ਕਿੰਜ ਮੈਨੂੰ ਮਨਹੂਸ ਆਖ ਕੇ ਉਹ ਆਪਣੇ ਗੁਨਾਹ ਲੁਕਾ ਲੈਣਾ ਚਾਹੁੰਦਾ ਸੀ ਸਮੇਂ ਦੀ ਤਾਣੀ ਵਿੱਚ ਮੈਂ ਵੀਰ ਵਾਂਗ ਬਦਨ ਲੱਗੀ ਮਾਂ ਮੇਰੇ ਖੰਭਾਂ ਨੂੰ ਪ੍ਰਵਾਦ ਦੇਣਾ ਚਾਹੁੰਦੀ ਸੀ ਪਰ ਬਾਪੂ ਦੇ ਡਰਨੇ ਮੇਰੇ ਖੰਭਾ ਨੂੰ ਖੁੱਲਣ ਲਈ ਇਜਾਜ਼ਤ ਹੀ ਨਹੀਂ ਦਿੱਤੀ ਮੈਥੋਂ ਵੱਡੇ ਤੋਂ ਮੈਂ ਭਰਾਵਾਂ ਲਈ ਬਾਪੂ ਹੱਥੀ ਸ਼ਾਮਾ ਕਰਦਾ ਚੰਗੇ ਸਕੂਲਾਂ ਵਿੱਚ ਪੜ੍ਹਾਉਣ ਮਗਰੋਂ ਕਾਲਜਾਂ ਵੱਲ ਤੋਰਿਆ ਮਾਣੇ ਬੜੀ ਮੁਸ਼ਕਲ ਨਾਲ ਮੈਨੂੰ ਪੰਜਵੀਂ ਕਰਵਾਈ ਬਾਪੂ ਦੀ ਨਫ਼ਰਤ ਮੈਨੂੰ ਸੋਚਣ ਲਈ ਮਜਬੂਰ ਕਰਦੀ ਸੀ ਕਿ ਬਾਪੂ ਮੇਰੇ ਨਾਲ ਇੰਨਾ ਵਿਤਕਰਾ ਕਿਉਂ ਕਰਦਾ ਮੇਰੇ ਤੇ ਮੇਰੇ ਭਰਾਵਾਂ ਵਿੱਚ ਜੋ ਫਰਕ ਸੀ ਉਹ ਬਾਪੂ ਦੀ ਨਜ਼ਰ ਵਿੱਚ ਬਹੁਤ ਵੱਡਾ ਸੀ ਜੇ ਮੈਂ ਮਾਂ ਨਾਲ ਕੋਈ ਗੱਲ ਕਰ ਰਹੀ ਹੁੰਦੀ ਤੇ ਬਾਪੂ ਦੇ ਕੰਨੀ ਪੈ ਜਾਂਦੀ ਤਾਂ ਉਹ ਛੱਟ ਅੱਗ ਬਬੂਲਾ ਹੋਉਂਦਾ ਬੋਲ ਲੈ ਜਿੰਨਾ ਬੋਲਣਾ ਤੂੰ ਤੈਨੂੰ ਤਾਂ ਮੈਂ ਐਸੇ ਥਾਂ ਵਿਆਹ ਹੂੰ ਜਿੱਥੇ ਤੂੰ ਨਾ ਕਦੇ ਆ ਸਕੇ ਤੇ ਨਾ ਹੀ ਤੇਰੇ ਬੋਲ ਸਾਡੇ ਕੰਨੀ ਪੈਣ ਮਾਨਿਆ ਸੀਨੇ ਵਿਚ ਲਿਆ ਸਿਸਕੀਆਂ ਆਖ ਰਹੀਆਂ ਹੁੰਦੀਆਂ ਕਿ ਤੇਰੇ ਕੰਨਾਂ ਨੂੰ ਹੀ ਬੋਲ ਚੰਗੇ ਨਹੀਂ ਲੱਗਦੇ ਮੈਂ ਤਾਂ ਢਿੱਡੋਂ ਜਣੀ ਮੇਰੇ ਦਿਲ ਤੋਂ ਪੁੱਛ ਕੇ ਦੇਖ ਮੈਂ ਕਿਵੇਂ ਦੂਰ ਫਿਰ ਮਾਂ ਮੇਰੇ ਚਿਹਰੇ ਤੋਂ ਪੜਨਾ ਚਾਹੁੰਦੀ ਕਿ ਮੇਰੇ ਉੱਤੇ ਬਾਪੂ ਦੇ ਤਿੱਖੇ ਬੋਲਾਂ ਦਾ ਕੀ ਅਸਰ ਪੈਂਦਾ ਹੈ ਪਰ ਮੇਰੇ ਚਿਹਰੇ ਤੇ ਚਿੰਤਾ ਦੀ ਕੋਈ ਲਕੀਰ ਨਾ ਵੇਖ ਕੇ ਆਪਣੇ ਬੋਝ ਤੋਂ ਸੁਰਖਰੂ ਹੋ ਜਾਂਦੀ ਬਾਪੂ ਦੀ ਬੇਰੁਖੀ ਦਾ ਮੇਰੇ ਤੇ ਕੋਈ ਅਸਰ ਤਾਂ ਹੀ ਪੈ ਸਕਦਾ ਸੀ ਜੇ ਮੈਂ ਕਦੇ ਬਾਪੂ ਦਾ ਪਿਆਰ ਮਾਣਿਆ ਹੁੰਦਾ। ਜਦ ਤੋਂ ਬਾਪੂ ਨਾਲ ਬਾਪਿਆ ਸੀ ਸਿਰਫ ਗਾਲਾਂ ਹੀ ਤਾਂ ਨਸੀਬ ਹੋਈਆਂ ਸਨ। ਕਦੀ ਪਿਆਰ ਮਿਲਿਆ ਹੁੰਦਾ ਤਾਂ ਬਾਪੂ ਦੇ ਪਿਆਰ ਦੀ ਅੱਖ ਭਸ਼ਾਨ ਦੀ। ਵੀਰੇ ਗਲਤੀ ਕਰਦੇ ਤਾਂ ਬਾਪੂ ਨੂੰ ਕੋਈ ਦੁੱਖ ਨਾ ਹੁੰਦਾ ਤੇ ਮੈਂ ਜਿਵੇਂ ਗਲਤੀਆਂ ਦਾ ਪੁਤਲਾ। ਮਾਂ ਕਿਹੜਾ ਪਿੱਛੋਂ ਸੁਖੀ ਆਈ ਸੀ? ਮਾਂ 4 ਸਾਲਾਂ ਦੀ ਸੀ ਜਦੋਂ ਉਸ ਦਾ ਪਿਓ ਜਹਾਨੋਂ ਦੁਰਗਿਆ ਸੀ ਮਾਂ ਦੀ ਮਾਂ ਨੂੰ ਉਸ ਦੇ ਪੇਕੇ ਲੈ ਗਏ ਤੇ ਕਿਤੇ ਹੋਰ ਤੋਰ ਦਿੱਤਾ ਮਾਂ ਨੂੰ ਉਸ ਦੇ ਚਾਚਿਆਂ ਨੇ ਪਾਲਿਆ ਤੇ ਵਿਆਹਿਆ ਇੱਕ ਤਾਂ ਚਾਚੇ ਢੰਗਟ ਪਾਉ ਸੀ ਤੇ ਉਤੋਂ ਅੜਬੀ ਬਾਪੂ ਟੱਕਰ ਪਿਆ ਫੇਰ ਕੀ ਸੀ ਦੋਨਾਂ ਧਿਰਾਂ ਨੇ ਹੀ ਬਿਨਾਂ ਵਜਾਹੀ ਬਹਾਨਾ ਰੱਬਿਆ ਤੇ ਇੱਕ ਦੂਜੇ ਨਾਲ ਮੇਲ ਮਲਾਪ ਬੰਦ ਕਰ ਦਿੱਤਾ ਬਾਪੂ ਦੀ ਕਿਹੜੀ ਆਪਣੇ ਸ਼੍ਰੀਕੇ ਕਬੀਲੇ ਨਾਲ ਬਹੁਤੀ ਬੰਦੀ ਸੀ ਗੱਡੀ ਦੀ ਕੂਕੂ ਨੇ ਮੈਨੂੰ ਹਿਆਦਾਂ ਦੀ ਨੀਂਦ ਤੋਂ ਉਠਾ ਦਿੱਤਾ ਗੱਡੀ ਰੁਕ ਗਈ ਸੀ ਕੋਈ ਸਟੇਸ਼ਨ ਸੀ ਆਇਆ ਗੁਰਦੁਆਰੇ ਦੇ ਦਰਸ਼ਨਾਂ ਲਈ ਸੰਗਤ ਸੀ ਆਈ ਹੋਈ ਮੈਂ ਫਿਰ ਕਿਸੇ ਯਾਦ ਦੇ ਕੋਨੇ ਨਾਲ ਜਾ ਜੁਰੀ ਮੈਨੂੰ ਤਾਂ ਬਾਪੂ ਦੀ ਕੈਦ ਵਿੱਚ ਕਿਸੇ ਗੁਰਦੁਆਰੇ ਜਾਣ ਦੀ ਅਹਿਸਾਸ ਤਹੀ ਨਹੀਂ ਸੀ ਹੁੰਦੀ ਮੇਰੇ ਆਨੰਦ ਕਾਰਜਾਂ ਵਾਲੇ ਦਿਨ ਬਾਪੂ ਪਤਾ ਨਹੀਂ ਮੈਨੂੰ ਕਿਵੇਂ ਲੈ ਗਿਆ ਸੀ ਆਨੰਦ ਕਾਰਜ ਜਿਨ੍ਹਾਂ ਦੇ ਅਰਥ ਉਦੋਂ ਮੈਂ ਕੀ ਜਾਣਦੀ ਸੀ ਨਾ ਕੋਈ ਰਸਮ ਨਾ ਕੋਈ ਸ਼ਗਨ ਵਿਹਾਰ ਚੂੜੀਆਂ ਲਾਉ ਚੂੜੀਆਂ ਆਵਾਜ਼ ਦਿਂਦਾ ਵੰਚਾਰਾ ਆਇਆ ਸੀ ਗਲੀ ਵਿੱਚ ਪਤਾ ਨਹੀਂ ਕਿੱਥੋਂ ਮੈਨੂੰ ਚਾ ਚੜਿਆ ਉਸ ਦਿਨ ਮੈਂ ਮਾਂ ਨੂੰ ਕਿਹਾ ਬੀਬੀ ਚੂੜੀਆਂ ਲੈ ਦੇ ਲਾਲ ਜਾਂ ਹਰੇ ਰੰਗ ਦੀਆਂ ਕੱਚ ਦੀਆਂ ਮਾਂ ਸਿਰ ਤੇ ਪਾਥੀਆਂ ਦਾ ਟੋਕਰਾ ਲੈ ਕੇ ਚੁੱਲ੍ਹੇ ਮੂਰੇ ਰੱਖਣ ਜਾ ਰਹੀ ਸੀ ਜਾਰੀ ਨੇ ਝੱਟ ਥਾਂ ਹੀ ਟੋਕਰਾ ਧਰ ਵਣਜਾਰੇ ਨੂੰ ਸੱਦ ਮਾਰ ਲਈ ਵਣਜਾਰੇ ਨੇ ਮੇਰੀ ਸਜੀਵਨੀ ਵਿੱਚ ਹਰੀਆਂ ਚੂੜੀਆਂ ਚੜਾ ਦਿੱਤੀਆਂ ਖੱਬੀ ਵਾਹ ਵਿੱਚ ਚੂੜੀਆਂ ਚੜਾਉਣ ਲਈ ਮੈਂ ਉਸ ਦੇ ਅੱਗੇ ਜੇ ਕੀਤੀ ਹੀ ਸੀ ਕਿ ਬਾਪੂ ਬਾਹਰੋਂ ਆ ਗਿਆ ਉਸ ਦੀ ਅੱਖਾਂ ਵਿੱਚ ਲਾਲੀ ਸਾਫ਼ ਨਜ਼ਰ ਆ ਰਹੀ ਸੀ ਉਸ ਨੇ ਮੇਰੀ ਬੰਗਾਂ ਵਾਲੀ ਬਾਹੋਂ ਫੜ ਖੜਾ ਕਰ ਲਿਆ ਤੇ ਕੋਲੇ ਨਾਲ ਦੋ ਤਿੰਨ ਵਾਰ ਮਾਰਿਆ ਮੇਰੀਆਂ ਚੂੜੀਆਂ ਦੇ ਟੜ ਟੜਕ ਕਰਕੇ ਟੁਕੜੇ ਹੋ ਗਏ ਮੇਰੀ ਵੀਣੀ ਵਿੱਚ ਬੰਗਾਂ ਦੇ ਟੁਕੜੇ ਖੂਬਣ ਨਾਲ ਖੂਨ ਵਗਣ ਲੱਗਾ ਖੂਨ ਦੇ ਟੁੱਪਕੇ ਟਿਪ ਟਿਪ ਕਰਕੇ ਹੀ ਠੰਢ ਗਏ ਬੰਗਾਂ ਦੇ ਹਰੇ ਟੁੱਟੇ ਨੂੰ ਲਾਲ ਕਰਨ ਲੱਗੇ ਮਾਣੇ ਗਲ ਵਾਲੀ ਚੁੰਨੀ ਨਾਲ ਮੇਰੀ ਵਾਹ ਨੂੰ ਬੁਲੇਟ ਲਿਆ। ਵੇੜੇ ਵਿੱਚ ਆਉਂਦੇ ਬਾਪੂ ਨੇ ਪਾਥੀਆਂ ਵਾਲੇ ਟੋਕਰੇ ਨੂੰ ਪੈਰ ਮਾਰ ਸਾਰੇ ਵੇੜੇ ਵਿੱਚ ਖਿਲਾਰ ਦਿੱਤਾ। ਉੱਚੀ ਉੱਚੀ ਬੋਲਣ ਲੱਗਾ ਕਿਵੇਂ ਚਾਹ ਚੜਿਆ ਵੰਕਾਂ ਦਾ ਤੇਰੇ ਗਲ ਫਾਹਾ ਪਾਉਣਾ ਹੀ ਪੈਣਾ ਮੈਨੂੰ। ਬੁੜਬੁੜਾਉਂਦਾ ਬਾਪੂ ਬਾਹਰ ਨੂੰ ਨਿਕਲ ਗਿਆ। ਮਾ ਪਾਥੀਆਂ ਇਕੱਠੀਆਂ ਕਰਨ ਲੱਗੀ। ਮੈਂ ਤਾਂ ਇਸ ਟੋਕਰੇ ਵਾਂਗ ਹੀ ਸੀ। जिमेजी ਕਰਦਾ ਠੇਡਾ ਮਾਰ ਦਿੰਦਾ ਬਾਪੂ ਸ਼ਾਮੀ ਬਾਪੂ ਘਰ ਪਰਤੇ ਅਤੇ ਮਾਂ ਨੂੰ ਦੋ ਤਿੰਨ ਦਿਨ ਬਾਹਰ ਜਾਂਦਾ ਆਖ ਤੁਰ ਗਿਆ ਤੀਜੇ ਦਿਨ ਬਾਪੂ ਰਾਤ ਦਿਨ ਟਲੇ ਘਰ ਪਰਤੇ ਆਪਨੇ ਹੱਥ ਵਿੱਚ ਲਾਲ ਲਫਾਫਾ ਮਾਂ ਦੇ ਮੂਰੇ ਕਰਦਾ ਬੋਲਿਆ ਸੂਟ ਆਏ ਦੇ ਵਿੱਚ ਰਾਤੋਂ ਰਾਤ ਤਿਆਰ ਕਰ ਲੈ ਸਵੇਰੇ ਨੰਦ ਦੇਣੀ ਆ ਐਨੀ ਛੇਤੀ ਅਜੇ ਦੀ ਉਮਰ मां ਦੀ ਬਾਤ ਨੂੰ ਪੂਰਾ ਹੋਣ ਤੋਂ ਪਹਿਲਾਂ ਵਿੱਚੋਂ ਟੋਕਦੇ ਹੋਏ ਬਾਪੂ ਬੋਲਿਆ ਮੈਂ ਤੇਰੀ ਵਕਵਾਸ ਨਹੀਂ ਸੁਣੀ ਮੈਂ ਜੋ ਕਹਿਤਾ ਉਹੀ ਹੋਣਾ ਅੱਗੋਂ ਮਾਂ ਦੀ ਹਿੰਮਤ ਹੀ ਨਹੀਂ ਪਈ ਕਿ ਉਹ ਬਾਪੂ ਤੋਂ ਕੁਝ ਪੁੱਛ ਸਕਦੀ ਕਿੱਥੇ ਭੇਜਣ ਲੱਗਾ ਮੇਰੀ ਧੀ ਨੂੰ ਮੁੰਡਾ ਕਿਹੋ ਜਿਹਾ ਕੀ ਕਰਦਾ ਪਰਿਵਾਰ ਪਿੰਡ ਅੱਗਾ ਪਿਛਾ ਸਾਰੇ ਪ੍ਰਸ਼ਨ ਮਾਂ ਦੇ ਸੀਨੇ ਵਿੱਚ ਪ੍ਰਸ਼ਨ ਚੰਨ ਬਣ ਕੇ ਰਹਿ ਗਏ ਮਾਣੇ ਮੇਰੇ ਵੱਲ ਗੌਰ ਨਾਲ ਤੱਕਿਆ ਜਿਵੇਂ ਰਾਤੋਂ ਰਾਤ ਉਹ ਮੇਰੀ ਕੱਚੀ ਉਮਰ ਪਕਾਉਣਾ ਚਾਹੁੰਦੀ ਹੋਵੇ ਮੋੜ ਉਸਨੇ ਪੇਟੀ ਦੇ ਵਿਚਾਰ ਥੱਲੇ 100 ਰੁਪਏ ਦਾ ਇੱਕ ਨੋਟ ਚੁੱਕਿਆ ਮੈਂ ਹੁਣੇ ਆਉਣੀ ਆ ਆਖਦੀ ਮਾਂ ਬਾਹਰ ਤੁਰ ਗਈ ਮੈਂ ਆਪਣੇ ਸਾਹਮਣੇ ਪਹਿਲ ਲਾਲ ਸੂਟ ਨੂੰ ਵੇਖਿਆ ਨਾ ਮੇਰੇ ਚਿਹਰੇ ਤੇ ਕੋਈ ਖੁਸ਼ੀ ਸੀ ਤੇ ਨਾ ਹੀ ਕੋਈ ਦੁੱਖ ਆ ਮੇਰੇ ਚਿੱਤ 'ਚ ਇੱਕ ਖਿਆਲ ਜ਼ਰੂਰ ਉੱਭਰਿਆ ਸੀ ਉੱਭਰਿਆ ਸੀ ਸ਼ਾਇਦ ਬਾਪੂ ਦੇ ਪਿੰਜਰੇ 'ਚੋਂ ਨਿਕਲ ਕੇ ਥੋੜੇ ਚਿਰ ਮੰਗਰੋਂ ਵਾਪਸ ਮਾਂ ਵਾਪਸ ਮੁੜਾਈ ਲਾਲ ਰੰਗ ਦੀਆਂ ਚੂੜੀਆਂ ਤੇ ਮਹਿੰਦੀ ਲੈ ਕੇ ਆਈ ਸੀ ਪਹਿਲੀ ਵੇਰ ਮੈਂ ਮਾਂ ਨੇ ਹੱਟੀ ਤੇ ਜਾਂਦਾ ਹੀ ਆ ਪਤਾ ਨਹੀਂ ਕਿਵੇਂ ਕਰ ਲਿਆ ਸੀ ਉਸ ਨੇ ਕੌਲੀ ਲੈ ਕੇ ਮਹਿੰਦੀ ਭਿਉਂ ਦਿੱਤੀ ਬੋੜਾ ਮਾਸ ਰੂਟ ਕੱਟਣ ਬੈਠ ਗਈ ਠੰਡੀ ਮਿੱਠੀ ਰੋੱਟੀ ਸੀ ਸੂਟ ਕੱਟ ਕੇ ਉਸ ਨੇ ਮੈਨੂੰ ਰਜਾਈ ਦੇ ਕੇ மஞ்சੇ ਤੇ ਬਿਠਾ ਦਿੱਤਾ ਬਾਹਰੋਂ ਭੋਕਰ ਦਾ ਇੱਕ ਥੀਲਾ ਲੈ ਆਈ ਤੇ ਮੇਰੇ ਹੱਥਾਂ ਤੇ ਮਹਿੰਦੀ ਨਾਲ ਵੇਲ ਬੁੱਟੇ ਬੋਣ ਲੱਗੀ ਨਾਲ ਹੀ ਮੋਹ ਵਾਹਿਗੁਰੂ ਵਾਹਿਗੁਰੂ ਉਚਾਰਨ ਲੱਗੀ ਰੱਬ ਦਾ ਨਾਮ ਉਚਾਰਦੀ ਹੋਈ ਮਨ ਅੰਦਰ ਉਹ ਮੇਰੀ ਅਗਲੀ ਜ਼ਿੰਦਗੀ ਦੀ ਸੁੱਖ ਦੀਆਂ ਦੁਆਵਾਂ ਕਰ ਰਹੀ ਸੀ ਦੀ ਇਹ ਮੈਨੂੰ ਮਾਫ ਕਰ ਲੇਗੀ 12 ਸਾਲ ਦੀ ਵੀ ਕੋਈ ਉਮਰ ਹੁੰਦੀ ਹੈ ਵਿਆਹ ਦੀ ਮੇਰਾ ਬਸ ਨਹੀਂ ਚੱਲਦਾ ਰੱਬ ਤੈਨੂੰ ਸੁੱਖ ਦੇਵੇ ਇਸ ਨਰਕ ਚੋਂ ਨਿੱਕਲ ਚੱਲੀ ਹੈ ਇੱਕ ਉਹ ਗੱਲ ਚੰਗਾ ਹੋ ਗਿਆ ਮਾਂ ਆਪਣੇ ਮਨ ਨਾਲ ਗੱਲਾਂ ਕਰਕੇ ਆਪਣੇ ਆਪ ਨੂੰ ਤਸੱਲੀ ਦੇ ਖੁਸ਼ ਸੀ ਜਿਵੇਂ ਉਹ ਕਿਸੇ ਬੋਝ ਤੋਂ ਸੁਰਖੀ ਹੋ ਜਾਣਾ ਚਾਹੁੰਦੀ ਹੋਵੇ ਪਰ ਅੰਦਰਲੇ ਸੀਨੇ ਦੀ ਖੂਕ ਦੱਸਦੀ ਸੀ ਕਿ ਉਹ ਮਾਂ ਵਾਲੀ ਤਰਦ ਤੋਂ ਬੰਚਤ ਨਹੀਂ ਹੋ ਸਕੀ ਸੀ ਮਾਂ ਨੇ ਵਿੰਗੇ ਟੇਢ ਫੁੱਲ ਬੂਟੇ ਮੇਰੇ ਹੱਥਾਂ ਤੇ ਵਾਹ ਦਿੱਤੇ ਮਹਿੰਦੀ ਲਾ ਕੇ ਉਹ ਸੁੱਟ ਸਿਆਉਣ ਬਹਿ ਗਈ ਸਵੇਰੇ ਸਵਾਗਤ ਮਾਂ ਨੇ ਮੈਨੂੰ ਜਗਾ ਕੇ ਨਹਾਉਣ ਲਈ ਕਿਹਾ ਨਾ ਕੋਈ ਸਖੀ ਨਾ ਕੋਈ ਰਿਸ਼ਤੇਦਾਰ ਮਾਂ ਕੱਲੀ ਨੇ ਵਟਨਾ ਮળਿਆ ਉਹ ਆਪਣੇ ਵੱਲੋਂ ਜਿੰਨੇ ਹੋ ਸਕਦੇ ਸਨ ਉਹ ਸ਼ਗਨ ਵਿਹਾਰ ਕਰਨਾ ਚਾਹੁੰਦੀ ਸੀ। ਇਹ ਵੀ ਕੋਈ ਵਿਆਹ ਸੀ ਜਿੱਥੇ ਮੈਂ ਤੇ ਮਾਂ ਹੀ ਮੇ ਸੀ। ਨਾ ਕੋਈ ਗੀਤ, ਨਾ ਕੋਈ ਰੌਲਾ ਰੱਪਾ। ਨਾ ਮੈਂ ਮਾਇਂੇ ਬੈਠੀ ਤੇ ਨਾ ਹੀ ਬਾਪੂ ਨੇ ਸਾਨੂੰ। ਬਾਪੂ ਨੇ ਸਾਨੂੰ ਦੋਨਾਂ ਨੂੰ ਕਾਰ 'ਚ ਬਿਠਾਇਆ ਤੇ ਇੱਕ ਗੁਰਦੁਆਰੇ ਵਿੱਚ ਲੈ ਗਿਆ। ਮੇਰਾ ਚਿਹਰਾ ਅੱਧਾ ਢੱਕ ਕੱਢ ਕੇ ਲੁਕਾ ਦਿੱਤਾ। ਮੇਰੀ ਧੌਣ ਵੀ ਨੀਵੀਂ ਸੀ। ਮੈਚੂ ਰੱਖਾਂ ਨਾਲ ਚੁੰਨੀ ਵਿੱਚੋਂ ਛਾਤੀ ਮਾਰ ਕੇ ਕੁਝ ਤੱਕਣਾ ਚਾਹਿਆ ਬਸ ਦੋ ਤਿੰਨ ਉਪਰੇ ਚਿਹਰੇ ਨਜ਼ਰ ਆਏ ਬਾਪੂ ਨੇ ਬਾਪੂ ਨੇ ਵੀਰਾ ਨੂੰ ਵੀ ਨਹੀਂ ਬੁਲਾਇਆ ਸੀ ਪਤਾ ਨਹੀਂ ਉਹਨਾਂ ਨੂੰ ਵੀ ਵਿਆਹ ਬਾਰੇ ਪਤਾ ਸੀ ਕਿ ਨਹੀਂ ਜੇ ਉਹ ਵਿਆਹ ਬਾਰੇ ਕੁਝ ਜਾਣਦੇ ਵੀ ਹੋਏ ਤਾਂ ਕੀ ਉਹ ਵੀ ਤਾਂ ਬਾਪੂ ਦੀ ਬੋਲੀ ਹੀ ਬੋਲਦੇ ਸਨ ਬਾਪੂ ਉਹਨਾਂ ਦੀ ਹਰ ਇੱਛਾ ਪੂਰੀ ਕਰਦਾ ਸੀ ਅਚਾਨਕ ਗੱਡੀ ਦੀ ਚੀਕ ਨੇ ਮੈਨੂੰ ਯਾਦਾਂ ਦੇ ਪਵਚਲ ਤੋਂ ਬਾਹਰ ਕੱਢਿਆ ਬਾਹਰ ਤੱਕਿਆ ਮੇਰਾ ਸਟੇਸ਼ਨ ਆ ਗਿਆ ਸੀ ਮੈਂ ਆਪਣੇ ਸਮਾਨ ਵਾਲਾ ਬੈਗ ਚੁੱਕਿਆ ਤੇ ਸਟੇਸ਼ਨ ਤੋਂ ਬਾਹਰ ਆ ਗਈ ਰਿਕਸ਼ਾ ਲਾ ਬਸ ਅੱਡੇ ਤੇ ਪਹੁੰਚੀ ਆਪਣੇ ਪਿੰਡ ਵਾਲੀ ਬੱਸ ਦਾ ਪਤਾ ਕਰ ਬੈਠ ਗਈ ਅੱਧੇ ਘੰਟੇ ਤੱਕ ਆਪਣੇ ਘਰ ਪਹੁੰਚ ਜਾਣਾ ਸੀ ਆਪਣਾ ਘਰ ਤਾਂ ਬਾਪੂ ਨੇ ਕਦੀ ਮੇਰਾ ਹੋਣ ਹੀ ਨਹੀਂ ਦਿੱਤਾ ਆਨੰਦ ਘਰ ਦਾ ਅਰਜ਼ਾ ਮੰਗਰੂ ਮੈਨੂੰ ਤੋੜ ਦਿੱਤਾ ਤੋੜਨ ਲੱਗਿਆ ਮਾਂ ਨੇ ਬਾਪੂ ਦੀ ਪ੍ਰਵਾਹ ਕੀਤੇ ਬਿਗੈਰ ਹੀ ਮੈਨੂੰ ਧਾਗ ਲਵਕੜੀ ਪਾ ਲਈ ਮਾਂ ਦੀਆਂ ਭੁੱਬਾਂ ਨਿਕਲ ਨਿਕਲ ਜਾਂਦੀਆਂ ਸਨ ਮੈਂ ਤਾਂ ਪੱਥਰ ਬਣੀ ਖੜੀ ਰਹੀ ਬਾਪੂ ਲਈ ਤਾਂ ਮੈਂ ਸਿਰਫ ਪੱਥਰ ਹੀ ਸੀ ਅੱਜ ਤੋਂ ਤਾਂ ਬਾਪੂ ਪੱਥਰ ਤੋਂ ਵੀ ਆਸਾਦ ਹੋ ਚੱਲਿਆ ਸੀ ਭਾਵੇਂ ਕਿ ਪੱਥਰ ਤਾਂ ਉਸ ਦਾ ਗੁਲਾਮ ਰਿਹਾ ਸੀ ਅੱਜ ਤੱਕ ਮੈਂ ਬਾਪੂ ਨੂੰ ਕਦੇ ਪੂਰੀ ਤਰ੍ਹਾਂ ਤੱਕਿਆ ਨਹੀਂ ਸੀ ਬਾਪੂ ਨੇ ਤਾਂ ਮੈਨੂੰ ਤੱਕਣ ਹੀ ਕੀ ਸੀ ਤੱਕਣਾ ਹੀ ਕੀ ਸੀ ਬਸ ਇੱਕ ਛੇ ਫੁਟਾ ਕਿੱਠ ਦੀ ਧਾੜੀ ਵਾਲਾ ਪਸ਼ਾਵਾ ਮੇਰੇ ਜ਼ਿਹਨ ਚ ਸੀ ਕਦੇ ਰੇਲ ਕਦੇ ਬਸ ਤੇ ਕਦੇ ਰਿਕਸ਼ੇ ਵਿੱਚ ਚੜਨ ਉਤਰਨ ਮੰਗਰੋ ਮੈਂ ਇੱਕ ਘਰ ਵਿੱਚ ਆ ਗਈ ਸੀ ਰਾਤ ਵੀ ਰਾਹ ਵਿੱਚ ਲੰਘ ਗਈ ਸੀ ਅਗਲੇ ਦਿਨ ਵੀ ਦੁਪਹਿਰ ਬਿਲੰਗ ਚੱਲੀ ਸੀ ਘਰਵਡ ਨੂੰ ਪਹਿਲਾਂ ਤੈਲ ਚੋ ਕੇ ਮੇਰਾ ਸਵਾਗਤ ਕੀਤਾ ਗਿਆ ਮਾਂ ਦੀਆਂ ਦੁਆਵਾਂ ਲੇਖੇ ਲੱਗ ਗਈਆਂ ਸੋਹਰਾ ਘਰ ਮੇਰੇ ਲਈ ਸਵਰਗ ਨਿਕਲਿਆ ਪਤੀ ਵਸ 5 6 ਸਾਲ ਵੱਡਾ ਸੀ ਤੇ ਖੱਬੀ ਲੱਤ ਤੋਂ ਥੋੜਾ ਲੰਗੜਾ ਕੇ ਤੁਰਦਾ ਸੀ ਸੋਹਰਾ ਮੇਰਾ ਨਿਰਾ ਦੇਵਤਾ ਸੀ ਦਿਨ ਰਾਤ ਅਸੀਸਾਂ ਨਾਲ ਮੇਰੀ ਝੋਲੀ ਭਰ ਦਿੰਦਾ ਸੀ ਬਾਪੂ ਦੇ ਪਿਆਰ ਤੋਂ ਕੋਰੀ ਮੇਰੀ ਆਤਮਾ ਨੇ ਸਕੂਨ ਮਹਿਸੂਸ ਕੀਤਾ ਸੀ ਕਿਤੋਂ ਦਾ ਚੋਲੀ ਵਿੱਚ ਖਰਾਤ ਪਈ ਸੀ ਫਾਸੂਨ ਦੀ ਤਾਂ ਮਾਂ ਵਾਲੀ ਥਾਂ ਨੂੰ ਪੂਰਾ ਕਰ ਦਿੰਦੀ ਸਮਾਂ ਲੰਘਦਾ ਜਾ ਰਿਹਾ ਸੀ ਪਰ ਕਦੇ-ਕਦੇ ਮਾਂ ਦੀ ਯਾਦ ਸੀਨੇ ਨੂੰ ਧੂਪ ਆਉਂਦੀ ਚਾਰ ਸਾਲਾਂ ਵਿੱਚ ਮੈਂ ਇੱਕ ਮੁੰਡੇ ਕੁੜੀ ਦੀ ਮਾਂ ਬਣ ਗਈ ਮਾਂ ਬਣਨਾ ਮਗਰੋਂ ਮਾਂ ਦੀ ਹੋਰ ਵੀ ਜ਼ਿਆਦਾ ਯਾਦ ਆਉਂਦੀ ਮੇਰੇ ਚੋਰੀ-ਚੋਰੀ ਦੇਖਦੇ ਅਥਰੂਆਂ ਨੂੰ ਮੇਰੇ ਸਾਰੇ ਨੇ ਇੱਕ ਦਿਨ ਬੋਚ ਲਿਆ ਉਸਨੇ ਮੈਨੂੰ ਕਿਹਾ ਧੀ ਮੈਂ ਨਹੀਂ ਜਾਣਦਾ ਤੇਰਾ ਪਿੰਡ ਕਿਹੜਾ ਸਾਨੂੰ ਤੇਰੇ ਬਾਪ ਨਾਲ ਮਲਾਉਣ ਵਾਲਾ ਵੀ ਗਾਹਾਂ ਦੇ ਗਾਂਂ ਸੀ ਕੋਈ ਉਹਦਾ ਮੈਨੂੰ ਕੋਈ ਥੋ ਪਤਾ ਨਹੀਂ ਉਹਨੇ ਇੱਕ ਗੱਲ ਮੁਕਾਈ ਸੀ ਬਸ ਤੈਨੂੰ ਤੇਰੇ ਪੇਕੇ ਪਿੰਡ ਬਾਰੇ ਨਾ ਕੁਝ ਪੁੱਛਣਾ ਨਾ ਕਦੇ ਤੈਨੂੰ ਜਾਣ ਦੇਣਾ ਜੇ ਤੈਨੂੰ ਆਪਣੇ ਘਰ ਦੀ ਬਹੁਤੀ ਯਾਦ ਆਉਂਦੀ ਹੈ ਤਾਂ ਆਪਾਂ ਤੈਨੂੰ ਮਿਲਵਾ ਲਿਆਉਂਦੇ ਆ ਮੈਨੂੰ ਤਾਂ ਪਿੰਡ ਦਾ ਕੁਝ ਪਤਾ ਨਹੀਂ ਤੈਨੂੰ ਪਤਾ ਕੁਝ ਤੇਰਾ ਬਾਪ ਕੁਝ ਬੋਲਿਆ ਤਾਂ ਮੈਂ ਆਪੇ ਨਿਭੜ ਲਉ ਉਹ ਦਿਨਾਂ ਮੇਰੇ ਹੌਂਕਿਆਂ ਨੇ ਮੇਰੇ ਸਾਰੇ ਨੂੰ ਬੁੱਕਲ ਵਿੱਚ ਲੈ ਕੇ ਬਾਪ ਵਾਲਾ ਪਿਆਰ ਬਣਾਉਣ ਲਈ ਮਜਬੂਰ ਕੀਤਾ ਕੁੜੇ ਜੀਤੀਏ ਤੂੰ ਐ ਪਲਾਂ ਮੈਂ ਬਸ ਉੱਤਰ ਗਲੀ ਵਿੱਚ ਤੁਰੀ ਜਾ ਰਹੀ ਸੀ ਮੈਨੂੰ ਪਿੱਛੋਂ ਆਵਾਜ਼ ਵੱਜੀ ਤੇ ਮੈਂ ਰੁਕ ਗਈ ਮੈਂ ਪਿੱਛੇ ਮੁੜ ਕੇ ਚਾਚੀ ਨੂੰ ਜਵਾਬ ਦਿੱਤਾ ਸਤਿ ਸ਼੍ਰੀ ਅਕਾਲ ਹਾਂ ਚਾਚੀ ਮੈਂ ਜੀਤੀ ਹਾਂ ਮੈਂ ਚਾਚੀ ਨੂੰ ਗਲਵੱਕੜੀ ਪਾ ਲਈ ਹੋਰ ਸੁਣਾ ਕਿ ਮੈਂ ਕਿਉਂ ਹੁਣ ਪਹੁੰਚੀ ਕੋਈ ਲੈਣ ਨਹੀਂ ਚਾਚੀ ਨੇ ਘਰ ਆ ਮੈਨੂੰ ਸਵਾਲ ਕੀਤੇ ਠੀਕ ਆ ਚਾਚੀ ਜਦੋਂ ਤੁਹਾਡਾ ਫੋਨ ਗਿਆ ਵੀ ਬਾਪੂ ਬਹੁਤਾ ਢਿੱਲਾ ਉਸੇ ਵੇਲੇ ਤੁਰ ਪਈ ਸਾ ਪਰ ਰਾਜ ਹੀ ਬੱਪੂ ਅੱਖੋਂ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ ਚਾਚੀ ਨੇ ਮੈਨੂੰ ਆਪਣੇ ਘਰ ਵੱਲ ਤੋਰ ਦੇ ਗਿਆ ਚੱਲ ਕੇ ਰਾਂ ਘਰੇ ਆਪਣੇ ਐਨੀ ਲੰਮੀ ਬਾਟ ਤੋਂ ਆਈਏ ਚਾਹ ਪਾਣੀ ਪੀ ਕੇ ਚੱਲਦੇ ਆਂ ਜਦੋਂ ਮੈਨੂੰ ਮੇਰਾ ਸਹਰਾ ਮੇਰੇ ਪਿੰਡ ਮਾ ਨੂੰ ਮਲਾਉਣ ਲਈ ਲੈ ਕੇ ਆਇਆ ਸੀ ਤਾਂ ਅਸੀਂ ਇਸੇ ਸ਼ੀਕੇ ਚ ਚਾਚੀ ਲੱਗਦੀ ਕਰ ਰਾਤ ਕੱਟੀ ਸੀ ਉਦੋਂ ਵੀ ਚਾਚੀ ਨੇ ਸੱਦ ਮਾਰ ਕੇ ਆਪਣੇ ਘਰ ਬੁਲਾ ਲਿਆ ਸੀ ਚਾਹ ਪਾਣੀ ਪਿਆ ਕੇ ਚਾਚੀ ਨੇ ਮਾਂ ਵਾਰੀ ਦੱਸਿਆ ਸੀ ਜੀਤੀਏ ਤੇਰੀ ਬੀਬੀ ਦਾ ਬੜਾ ਮਾੜਾ ਹਾਲ ਹੋ ਗਿਆ ਸੀ ਤੈਨੂੰ ਤੋਰਨ ਮੰਗਰੋ ਮੰਜੇ ਨਾਲ ਜੁੜ ਕੇ ਰਹਿ ਗਈ ਵਿਚਾਰੀ ਤੇਰੇ ਵੀਰਾਂ ਨੇ ਕਾਲਜ ਚ ਪੜ੍ਹਦੀਆਂ ਕੁੜੀਆਂ ਨਾਲ ਵਿਆਹ ਕਰਾ ਲਏ ਉਹ ਤਾਂ ਸ਼ਹਿਰੀ ਹੋ ਗਏ ਕਦੇ ਪਿੰਡਵੰਨੀ ਉਹਨਾਂ ਨੇ ਮੂੰਹ ਹੀ ਨਹੀਂ ਕੀਤਾ ਤੇਰੀ ਬੇਬੇ ਵਿਚਾਰੀ ਮੌਤ ਨਾਲ ਘੁਲਦੀ ਰਹੀ ਪਰ ਉਹਨਾਂ ਦੋਹਾਂ ਨੇ ਉਹਨਾਂ ਦੀ ਸੁੱਖ ਸਾਧ ਨਿ ਪੁੱਛੀ ਮਾਂ ਤੁਰ ਗਈ ਸੀ ਮੈਨੂੰ ਮਿਲੇ ਬਗੈਰੀ ਉਹਦੀ ਆਖਰੀ ਗੱਲ ਵਕੜੀ ਦਾ ਚਿੱਤ ਆਇਆ ਓ ਮਣਾ ਮੇਰਿਆ ਜੇ ਮਾਣੇ ਇੰਜ ਤੁਰ ਜਾਣਾ ਸੀ ਮੈਂ ਉਹਨੂੰ ਉਦੋਂ ਕਿਉਂ ਨਾ ਘੁੱਟ ਕੇ ਮਿਲੀ 6 ਮਹੀਨੇ ਪਹਿਲਾਂ ਕਿਉਂ ਨਾ ਆਈ ਮੈਂ ਉਹਨੂੰ ਆਪਣੇ ਨਾਲ ਲੈ ਜਾਂਦੀ ਵੀਰਾ ਅੰਦਰਲਾ ਆਪਾ ਮੈਨੂੰ ਲਹਨਤਾ ਪਾਰਿਆ ਸੀ ਪਰ ਹੁਣ ਤੱਕ ਤਾਂ ਮੋਂ ਮੈਨੂੰ ਕੀ ਨੇ ਦੱਸਣਾ ਸੀ ਬਾਪੂ ਦਾ ਬਾਪਸ ਮੁਰਦਾ ਹੈ ਮੇਰੇ ਸਹੁਰੇ ਨੇ ਚਾਚੀ ਨੂੰ ਮੇਰਾ ਮੋਬਾਈਲ ਨੰਬਰ ਲਿਖਾ ਦਿੱਤਾ ਸੀ ਭਾਈ ਜੀਤੀ ਨੂੰ ਕਦੇ ਵੇਲੇ ਇੱਕ ਵੇਲੇ ਦੁੱਖ ਦੇ ਸੁੱਖ ਦੇ ਫੋਨ ਕਰ ਲਿਆ ਅੱਜ ਵੀ ਚਾਚੀ ਚਾਹ ਪਿਉਣ ਮੰਗਰੂ ਬੋਲੀ ਜੀਤੀਏ ਅੱਠ ਦਸ ਦਿਨਾਂ ਦਾ ਤਾਂ ਤੇਰਾ ਬਾਪੂ ਬਾਹਲਾ ਹੀ ਢਿੱਲਾ ਤੇਰੇ ਵੀਰਾ ਨੇ ਕੋਈ ਪੁੱਛ ਪ੍ਰਤੀਤ ਨਹੀਂ ਕੀਤੀ ਪਰ ਐਨਾ ਵੀ ਬੰਦਾ ਕਾਹਦਾ ਕੰਮ ਆ ਹੋਇਆ ਜੇ ਦੁੱਖ ਦੇ ਸੁੱਖ ਦੇ ਹਾਲ ਨਹੀਂ ਪੁੱਛਣਾ ਕਾਦੀ ਘਤਰ ਮਾਪਿਆ ਦਿਨ ਰਾਤ ਇਕੱ ਕਰਦੇ ਆ ਤੇ ਔਲਾਦ ਪਿਛਲੇ 3-4 ਦਿਨਾਂ ਤੋਂ ਤੈਨੂੰ ਯਾਦ ਕਰਦਾ ਸੀ ਅਖੇ ਕੋਈ ਜੀਤੂ ਨੂੰ ਸੁਨੇਹਾ ਲਾਬਲਾ ਮੈਂ ਤੇਰਾ ਦਿੱਤਾ ਨੰਬਰ ਬੜਾ ਲਵਾਲਵਾ ਦੇਖਿਆ ਪਰ ਮਿਲਦਾ ਹੀ ਨਹੀਂ ਸੀ ਚਾਚੀ ਕੀ ਕਰਦੇ ਜਵਾਕਾਂ ਨੇ ਲੜਦੇ ਆ ਫੋਨ ਹੀਠਾ ਸੁੱਟਦਾ ਦੁਕਾਨ ਵਾਲੇ ਨੇ ਠੀਕ ਕਰਨ ਤੇ 4-5 ਦਿਨ ਲਾ ਦੇ। ਮੈਂ ਆਪਣੀ ਮਜਬੂਰੀ ਸੁਣਾ ਦਿੱਤੀ। ਜਿਹੜੀ ਮੰਦ ਭਾਗੀ ਸੀ ਮੇਰੇ ਲਈ ਜਿਹੜਾ ਬਾਪੂ ਨੂੰ ਮਿਲਣਾ ਨਸੀਬ ਨਾ ਹੋਇਆ। ਮੈਂ ਤੇਰੇ ਵੀਰਾਂ ਨੂੰ ਵੀ ਸਨੇਹਾ ਭੇਜਿਆ ਸੀ ਬਈ ਜੀਤੀ ਆਪਣਾ ਪਿੰਡ ਦੱਸ ਕੇ ਗਈ ਆ ਕੋਈ ਜਾਣਾ ਜਾ ਕੇ ਉਹਨੂੰ ਲੈ ਆਓ। ਪਰ ਜਿਵੇਂ ਤੈਨੂੰ ਦੱਸਿਆ ਉਹਨਾਂ ਦੇ ਕੰਨਾਂ ਤੇ ਜੂਨ ਨਹੀਂ ਸਰਕਦੀ। ਸੁਣਿਆ ਬਈ ਬਹੂਆਂ ਦੇ ਇਸ਼ਾਰਿਆਂ ਤੇ ਨੱਚਦੇ ਆ ਦੋਵੇਂ। ਕਾਰਜワイ ਬਣਾਣਾ ਸੌਖਾ ਤੇਰੇ ਬਾਪੂ ਨੂੰ ਜੀ ਨੂੰ ਕੋਈ ਦਵਾਈ दारू ਹੋ ਸਗੀ ਉਹਨੇ ਤੇਰਾ ਚਾਚਾ ਕਰਵਾਉਂਦਾ ਰਿਹਾ ਦਲੀਆਂ ਜਾਂ ਖਿਚੜੀ ਬਣਾ ਕੇ ਮੈਂ ਆਪ ਦੇ ਕੇ ਆਉਂਦੀ ਰਹੀ ਆ ਤਿੰਨ ਦਿਨ ਹੋ ਗਏ ਸੀ ਕੁਛ ਨਹੀਂ ਲੰਗਦਾ ਸੀ ਸੰਗੋ ਹੁੰਦਾ ਪਾਲਾ ਔਖਾ ਹੋ ਹੋ ਮੁਕਿਆ ਚਾਚੀ ਨੇ ਸਾਰੇ ਬਿੱਥਿਆ ਸੁਣਾ ਤਰੀ ਘਰੋਂ ਤੁਰਨ ਵੇਲੇ ਵੀਰੇ ਨੂੰ ਮੈਂ ਫੋਨ ਕੀਤਾ ਸੀ ਉਹਨੇ ਅੱਗੋਂ ਜ਼ਹਿਰ ਉਗਲਿਆ ਸੀ ਤੂੰ ਆ ਕੇ ਕੀ ਕਰਨਾ ਭਲਾ ਤੇਰੇ ਬਿਨਾ ਕਿਹੜਾ ਬਾਪੂ ਦੀਆਂ ਬਾਹਾਂ ਆਕੜੀਆਂ ਮਿਲਣ ਨੂੰ ਨਾਲੇ ਉਹੀ ਬਾਪੂ ਐ ਜੋ ਸਾਰਾ ਬਿਮਾਰ ਹੋਣ ਕਰਕੇ ਪਤੀ ਨੂੰ ਉਸਦੀ ਦੇਖਭਾਲ ਕਰਨ ਲਈ ਕਿਹਾ ਬੱਚੇ ਵੀ ਪਤੀ ਦੇ ਹਵਾਲੇ ਕਰ ਇਕੱਲੇ ਤੁਰ ਪਈ ਸਾਂ ਮੈਂ ਤੇ ਚਾਚੀ ਘਰਵਾਲ ਨੂੰ ਤੁਰ ਪਈਆਂ ਘਰ ਪਹੁੰਚ ਧਾਨ ਲਾ ਤੱਕਿਆ ਘਰ ਹੁਣ ਘਰ ਨਹੀਂ ਲੱਗ ਰਿਹਾ ਸੀ ਮਾਂ ਇਸ ਨੂੰ ਸਾਫ਼ ਸੁਥਰਾ ਰੱਖ ਦੇਸੀ ਵੇੜੇ ਵਿੱਚ ਕਾ ਉੱਗਿਆ ਪਿਆਸੀ ਵੇੜੇ ਵਿੱਚ ਮਾਂ ਦੀ ਆਤਮਾ ਘੁੰਮਦੀ ਨਜ਼ਰ ਆਈ ਮਾਂ ਤੈਨੂੰ ਮਿਲੇ ਬਗੈਰ ਹੀ ਤੁਰ ਗਈ ਇੱਕ ਵੀਰ ਮੇਰਾ ਘਰ ਵੇਖ ਜਾਂਦੀ ਆ ਜਾ ਜੀਤੀ ਏ ਚਾਚੀ ਨੂੰ ਮੈਨੂੰ ਚਾਚੀ ਨੇ ਮੈਨੂੰ ਹਲੂਣ ਕੇ ਅੱਗੇ ਤੁਰਨ ਲਈ ਕਿਹਾ ਬਾਪੂ ਤੁਰ ਗਿਆ ਸੀ ਆਸ-ਪਾਸ ਲੋਕਾਂ ਦਾ ਇਕੱਠ ਸੀ ਬਾਪੂ ਦੀਆਂ ਗੱਲਾਂ ਹੋ ਰਹੀਆਂ ਸਨ ਪਰ ਬਾਪੂ ਨੂੰ ਰੋਣ ਵਾਲਾ ਕੋਈ ਨਹੀਂ ਸੀ ਬਾਪੂ ਦੇ ਮੂੰਹ ਤੋਂ ਕੱਪੜਾ ਪਾਸੀ ਕਰ ਅੱਜ ਪਹਿਲਾ ਵਾਰ ਈਜਲਾ ਕੇ ਤੱਕਿਆ ਤੀਖਤਾ ਹਾਂ ਨਿਕਲ ਆਈਆਂ ਮਾਂ ਨੂੰ ਵੀ ਚੇਤੇ ਕੀਤਾ ਸ਼ਾਮ ਦੇ 4 ਵਜੇ ਚੱਲੇ ਸਨ ਪਰ ਦੋਨਾਂ ਭਰਾਵਾਂ ਚ ਅਜੇ ਕੋਈ ਨਹੀਂ ਆਇਆ ਸੀ ਸੰਸਕਾਰ ਦਾ ਇੰਤਜ਼ਾਮ ਵੀ ਪਿੰਡ ਵਾਸੀਆਂ ਨੇ ਕੀਤਾ ਸੀ ਲੋਕਾਂ ਨੇ ਆਪਸ ਚ ਰਾਇ ਕੀਤੀ ਚਲੋ ਭਾਈ ਬਹੁਤ ਟਾਈਮ ਹੋ ਗਿਆ ਮੁੰਡੇ ਨਹੀਂ ਆਉਂਦੇ ਤਾ ਕਿ ਕੁੜੀ ਹੈਗੀ ਆ ਸੰਸਕਾਰ ਕਰ ਦਈਏ ਹੁਣ ਇੱਕ ਸਿਆਣੇ ਬਜ਼ੁਰਗ ਨੇ ਕਿਹਾ ਸ਼ਮਸ਼ਾਨ ਘਟ ਜਾ ਕੇ ਮੈਂ ਕਿਹਾ ਵੀਰੇ ਨਹੀਂ ਤਾਂ ਮੈਂ ਬਾਪੂ ਨੂੰ ਅੰਤਮ ਵਿਦਾਈ ਦਿਆਂ ਕਾਸ਼ ਬਾਪੂ ਅੱਜ ਤੂੰ ਦੇਖਦਾ ਤੇਰੇ ਫੁੱਲਾਂ ਵਾਂਗਰ ਪਾਲੇ ਪੁੱਤਾਂ ਨੇ ਤੈਨੂੰ ਅੰਤ ਵੇਲੇ ਪਾਣੀ ਵੀ ਨਹੀਂ ਪੁੱਛਿਆ ਦੂਰ ਵਿਆਹੀ ਤੇਰੀ ਧੀ ਪੈਂਡੇ ਲੰਘ ਆਈ ਸੀ ਤੇਰੇ ਕੋਲ ਆਖਰ ਤੈਨੂੰ ਤੇਰੀ ਉਸੇ ਧੀ ਨੇ ਅਗਨੀ ਦਿੱਤੀ ਜੀ ਨੂੰ ਤੂੰ ਧੰਨਵਾਦ ਜੀ ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਬਹੁਤ ਪਸੰਦ ਆਈ ਹੋਵੇਗੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਨਾ ਕੱਲ ਫਿਰ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਸਸ਼ੀਆ ਕਾਂ